ਕੀ ਨਾਂ ਜੀ?
ਡਾਕਟਰ ਅਸ਼ੋਕ ਸ਼ਰਮਾ।
ਅ, ਸ਼ਰਮਾ ਜੀ, ਅੱਜ ਇੱਕ ਮੀਟਿੰਗ ਹੋਈ ਹੈ ਜਿਹਦੇ ਵਿੱਚ ਵੀਹ ਤਰੀਕ ਦੀ ਸ਼ੋਭਾ ਯਾਤਰਾ ਨੂੰ ਲੈ ਕੇ ਕੀ ਕੀ ਮੈਂ- ਫੈਸਲੇ ਕੀਤੇ ਗਏ ਨੇ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸਿਆ ਰਾਮ। ਤੇ ਤੁਸੀਂ ਸਾਰੇ ਜਾਣਦੇ ਹੋ, ਇਲਾਕਾ ਨਿਵਾਸੀ ਸਾਰੇ, ਹਿੰਦੁਸਤਾਨ ਦੇ ਵਿੱਚ ਜਿਹੜਾ ਬਾਈ ਤਰੀਕ ਨੂੰ ਅਯੋਧਿਆ ਜੀ ਵਿਖੇ ਪ੍ਰਾਣ ਪ੍ਰਤਿਸ਼ਠਾ ਮੰਦਰ ਦੀ ਹੋ ਰਹੀ ਹੈ। ਪੰਜ ਸੌ ਸਾਲ ਬਾਅਦ ਰਾਮ ਭਗਤਾਂ ਲਈ ਇੱਕ ਬਹੁਤ ਬੜਾ ਇਹ ਮੌਕਾ ਮਿਲਿਆ ਤੇ ਲੋਕਾਂ ਦੀ ਸ਼ਰਧਾ ਸੀ ਤੇ ਲੋਕਾਂ ਦੀ ਭਾਵਨਾ ਸੀ। ਇਹਦੇ ਕਰਕੇ ਸਾਰੇ ਪਹਿਲਾਂ ਤਾਂ ਇਸ ਖੁਸ਼ੀ ਦੇ ਵਿੱਚ ਸਾਰੇ ਨਗਰ ਨਿਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਤੇ ਇਸੇ ਦੀ ਉਸ ਤੋਂ ਪਹਿਲਾਂ ਅਸੀਂ ਵੀਹ ਤਰੀਕ ਨੂੰ ਜਿਹੜੇ ਸ਼ਹਿਰ ਨਿਵਾਸੀ ਸਾਰੇ ਇਕੱਠੇ ਹੋ ਕੇ ਸ਼ੋਭਾ ਯਾਤਰਾ ਦਾ ਇੱਕ ਪ੍ਰੋਗਰਾਮ ਉਲੀਕਿਆ, ਜਿਹੜੇ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਸਾਰੇ ਸ਼- ਸ਼ਹਿਰ ਦੇ ਵਿੱਚ ਹੀ ਹੁੰਦੀ ਹੋਈ, ਉਹ ਲੋਕਾਂ ਨੂੰ ਤਾਂ ਕਿ ਪਤਾ ਲੱਗੇ ਰਾਮ ਰਾਜ ਹੈ ਕੀ ਸੀ। ਤੇ ਇਸ ਲਈ ਰਾਮ ਰਾਜ ਦੇ ਵਿੱਚ ਹਰ ਸਾਰਿਆਂ ਦੀ ਦਿਲ ਦੀ ਭਾਵਨਾ ਹੈ ਕਿ ਹਿੰਦੁਸਤਾਨ ਦੇ ਵਿੱਚ ਰਾਮ ਰਾਜ ਆਵੇ ਤੇ ਸਾਰਾ ਜਿਹੜਾ ਸਾਡਾ ਦੇਸ਼ ਹੈ ਪ੍ਰਫੁੱਲਤ ਹੋਵੇ। ਇਸ ਲਈ ਸਾਰੇ ਇਲਾਕਾ ਨਿਵਾਸੀ ਭਰਾਵਾਂ ਵੀਰਾਂ ਭੈਣਾਂ ਨੂੰ ਬੇਨਤੀ ਹੈ ਕਿ ਇਹਦੇ ਵਿੱਚ ਹਰ ਪਰਿਵਾਰ ਦਾ ਮੈਂਬਰ ਜਿਹੜਾ ਹੈ ਇਹਦੇ ਵਿੱਚ ਸ਼ਰੀਕ ਹੋਵੇ, ਤਾਂ ਕਿ ਉਹ ਵੀ ਮਹਿਸੂਸ ਕਰੇ ਕਿ ਮੈਂ ਵੀ ਰਾਮ ਜੀ ਦੇ ਆਉਣ ਤੇ ਜਿਹੜੀ ਆ ਖੁਸ਼ੀ ਦਾ ਪ੍ਰਗਟਾਵਾ ਕਰ ਸਕੇ ਤੇ ਰਾਮ ਰਾਜ ਦੀ ਸਥਾਪਨਾ ਲਈ ਉਹ ਸਾਰੇ ਲੋਕ ਅੱਗੇ ਆਉਣ ਲਈ ਇਹ ਸਾਰੇ ਸਾਥੀਆਂ ਵੱਲੋਂ ਅਪੀਲ ਹੈ ਕਿ ਵੀਹ ਤਰੀਕ ਨੂੰ ਪਹਿਲਾਂ ਹੁੰਮ ਹੁਮਾ ਕੇ ਪਹੁੰਚੇ ਤੇ ਬਾਈ ਤਰੀਕ ਨੂੰ ਆਪਾਂ ਆਪਣੇ ਘਰਾਂ ਵਿੱਚ ਝੰਡੇ ਤੇ ਨਾਲੇ ਅਸੀਂ ਦੀਵੇ ਤੇ ਦੀਵਾਲੀ ਦੀ ਤਰ੍ਹਾਂ ਤਿਉਹਾਰ ਮਨਾਈਏ, ਤਾਂ ਕਿ ਪਤਾ ਲੱਗੇ ਕਿ ਰਾਮ ਮੰਦਰ ਦਾ ਪ੍ਰੋਗਰਾਮ ਵਧੀਆ ਚੱਲੇ।
ਸ਼ਰਮਾ ਜੀ, ਯਾਤਰਾ ਕਿੱਥੋਂ ਸ਼ੁਰੂ ਹੋਣੀ ਹੈ ਜੀ?
ਯਾਤਰਾ ਜਿਹੜੀ ਹੈ ਦੁਰਗਾ ਮੰਦਿਰ ਜੀ ਤੋਂ ਸਟਾਰਟ ਹੋਏਗੀ ਤੇ ਦੁਬਾਰਾ ਦੁਰਗਾ ਮੰਦਿਰ ਵਿਖੇ ਹੀ ਜਾ ਕੇ ਸਾਰੇ ਸ਼ਹਿਰ ਦੇ ਵਿੱਚ ਹੀ ਲੰਘਣ ਤੋਂ ਬਾਅਦ ਉੱਥੇ ਹੀ ਜਾ ਕੇ ਉਹਦਾ ਜਿਹੜਾ ਅਸੀਂ ਉਹਨੂੰ ਸਮਾਪਤੀ ਕਰਾਂਗੇ।
ਟਾਈਮ ਕੀ ਹੋਊਗਾ ਜੀ?
ਇੱਕ ਵਜੇ ਤੋਂ ਸਟਾਰਟ ਕੀਤਾ ਜਾਊਗਾ।
ਠੀਕ ਹੈ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਕੀ ਨਾਂ ਜੀ?
ਪਵਨ ਸੋਹਤਾ ਜੀ।
ਸੋਤਾ ਜੀ, ਅੱਜ ਇੱਕ ਮੀਟਿੰਗ ਸੱਦੀ ਗਈ ਸੀ ਜਿਹਦੇ ਵਿੱਚ ਸ਼ੋਭਾ ਯਾਤਰਾ ਨੂੰ ਲੈ ਕੇ ਕੀ ਕੀ ਡਿਸੀਜਨ ਲਿੱਤੇ ਗਏ ਨੇ ਤੇ ਕੀ ਕਹਿਣਾ ਚਾਹੁੰਦੇ ਉਹਦੇ ਬਾਰੇ?
ਦੇਖੋ, ਸਭ ਤੋਂ ਪਹਿਲਾਂ ਜੀ ਜੈ ਸ਼੍ਰੀ ਰਾਮ ਜੀ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪਹਿਲਾਂ ਸਭ ਤੋਂ ਪਹਿਲਾਂ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਇਹ ਰਾਮ ਰਾਜ ਦੀ ਅ, ਸਥਾਪਨਾ ਦੀ ਲੱਖ ਲੱਖ ਮੁਬਾਰਕਾਂ ਦਿੰਦਾ ਜੀ। ਜੋ ਵੀ ਹੈ, ਜਿਸ ਤਰ੍ਹਾਂ ਕਿ ਆਪਣੇ ਹਿੰਦੂ ਧਰਮ ਬਾਰੇ ਜਾਗਰੂਕ ਨਵੀਂ ਜਿਹੜੀ ਪੀੜ੍ਹੀ ਆ ਉਹਨਾਂ ਨੂੰ ਕਰਨ ਲਈ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਹਿਰ ਦੇ ਸੀਨੀਅਰ ਜਿਹੜੇ ਸਾਡੇ ਜਿੰਨੇ ਵੀ ਸਾਡੇ ਬਜ਼ੁਰਗ ਨੇ, ਅੰਕਲ ਨੇ, ਸਾਡੇ ਭਰਾ ਨੇ, ਸਾਡੇ ਨਾਲ ਚੱਲ ਰਹੇ ਨੇ, ਇਹਨਾਂ ਨੇ ਮੋਢੇ ਨਾਲ ਮੋਢਾ ਜੋੜ ਕੇ ਸ਼ਹਿਰ 'ਚ ਇੱਕ ਉਪਰਾਲਾ ਚੱਲ ਰਿਹਾ ਵਾ ਵੀ ਸ਼ੋਭਾ ਯਾਤਰਾ ਸਾਡੇ ਸ਼ਹਿਰ ਦੇ ਵਿੱਚ ਦੁਰਗਾ ਮੰਦਿਰ ਤੋਂ ਚੱਲ ਕੇ ਪੂਰੇ ਸ਼ਹਿਰ ਦੀਆਂ ਪਰਿਕਰਮਾ ਕਰਕੇ ਉੱਥੇ ਹੀ ਸਮਾਪਤ ਹੋਊਗੀ ਜੀ ਅਤੇ ਬਹੁਤ ਹੀ ਵਧੀਆ ਝਾਕੀਆਂ ਦੇਖਣ ਨੂੰ ਮਿਲਣਗੀਆਂ। ਸੋ ਜਿਸ ਤਰ੍ਹਾਂ ਕਿ ਚਾਰ ਸੌ ਚੁਰਾਨਵੇਂ ਸਾਲ ਬਾਅਦ ਭਗਵਾਨ ਸ਼੍ਰੀ ਰਾਮ ਜੀ ਦੇ ਮੰਦਿਰ ਦਾ ਉਦਘਾਟਨ ਹੈ ਜੀ। ਸੋ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਇਹੀ ਅਪੀਲ ਕਰਾਂਗੇ ਕਿ ਬਾਈ ਤਰੀਕ ਨੂੰ ਆਪਣੇ ਘਰਾਂ ਦੇ ਵਿੱਚ ਝੰਡੇ ਲਗਾ ਕੇ, ਦੀਪਮਾਲਾ ਕਰਕੇ ਔਰ ਦੀਵਾਲੀ ਵਾਂਗੂ ਹੀ ਪੂਰਾ ਸਜਾਇਆ ਜਾਵੇ। ਸੋ ਸਾਰੇ ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਰਵੀ ਕੁਮਾਰ ਥਾਪਰ ਜੀ।
ਅ, ਥਾਪਰ ਸਾਹਿਬ, ਇੱਕ ਮੀਟਿੰਗ ਕੀਤੀ ਗਈ ਹੈ ਜੀ, ਸਾਰੇ ਹਿੰਦੂ ਭਰਾ, ਸਾਰੇ ਭਾਈਚਾਰਾ ਇਕੱਠਾ ਹੋਇਆ ਵਾ। ਮੀਟਿੰਗ ਨੂੰ ਲ- 'ਚ ਕੀ ਡਿਸੀਜਨ ਲਿੱਤਾ ਗਿਆ ਵੀਹ ਤਰੀਕ ਦੀ ਯਾਤਰਾ ਨੂੰ ਲੈ ਕੇ?
ਮੀਟਿੰਗ ਦੇ ਵਿੱਚ ਡਿਸੀਜਨ ਇਹ ਲਿੱਤਾ ਗਿਆ ਜੀ, ਅਸੀਂ ਆਪਣੇ ਸ਼੍ਰੀ ਰਾਮ ਜੀ ਦੀ ਜੋ ਇਹ ਮਨਾਉਣ ਜਾ ਰਹੇ ਹਾਂ ਬਾਈ ਤਾਰੀਖ ਨੂੰ, ਅਯੁੱਧਿਆ ਵਿੱਚ ਉਹਨਾਂ ਦਾ ਪ੍ਰਵੇਸ਼ ਹੋਣ ਜਾ ਰਿਹਾ, ਉਹਨਾਂ ਦੇ ਆਗਮਨ ਦੇ ਉੱਤੇ ਅਸੀਂ ਆਪਣਾ ਝਾਕੀਆਂ ਇੱਥੋਂ ਦੁਰਗਾ ਮੰਦਿਰ ਤੋਂ ਸ਼ੁਰੂ ਕਰਕੇ ਅਤੇ ਦੁਰਗਾ ਮੰਦਿਰ 'ਤੇ ਹੀ ਸਮਾਪਤੀ ਕਰਾਂਗੇ। ਟਾਈਮ ਇੱਕ ਵਜੇ ਦਾ ਹੋਏਗਾ। ਸੋ ਇਲਾਕਾ ਨਿਵਾਸੀਆਂ ਨੂੰ ਅਤੇ ਸ਼ਹਿਰ ਨਿਵਾਸੀਆਂ ਨੂੰ ਅਤੇ ਜਿਹੜੇ ਮੇਰੇ ਬੱਚੇ ਇੱਥੇ, ਮੇਰੇ ਭਰਾ, ਮੇਰੇ ਵੀਰ ਛੋਟੇ ਆਏ ਹੋਏ ਨੇ ਸ਼ਹਿਰ ਨਿਵਾਸੀ, ਮੈਨੂੰ ਬੜੀ ਖੁਸ਼ੀ ਹੈ ਇਹਨਾਂ ਦੇ ਉੱਤੇ, ਬੜਾ ਮਾਣ ਅੱਜ ਹੋਇਆ ਵੀ ਇਹਨਾਂ ਨੇ ਇਹ ਰਲ ਮਿਲ ਕੇ ਬਹੁਤ ਬੜਾ ਉੱਦਮ ਚੱਕਿਆ। ਇਹਨਾਂ ਦੀ ਵੀ ਭਾਵਨਾ ਮਤਲਬ ਸ਼੍ਰੀ ਰਾਮ ਜੀ ਨੇ ਇਹਨਾਂ ਦੇ ਅੰਦਰ ਵੀ ਪੈਦਾ ਕੀਤੀ ਕਿ ਅਸੀਂ ਵੀ ਇਸ ਗੱਲ ਨੂੰ ਉਪਰਾਲਾ ਕਰੀਏ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਇਹ ਮੇਰੇ ਸ਼ਹਿਰ ਦੇ ਜਿੰਨੇ ਵੀ ਬੱਚੇ ਨੇ ਇਸ ਲਾਈਨ ਦੇ ਉੱਤੇ ਚੱਲੇ ਹੋਏ ਨੇ ਅਤੇ ਅੱਗੇ ਨੂੰ ਵੀ ਮੈਂ ਇਹ ਉਸ ਪਰਮਾਤਮਾ ਅੱਗੇ, ਸ਼੍ਰੀ ਰਾਮ ਜੀ ਅੱਗੇ ਬੇਨਤੀ ਕਰੂੰਗਾ, ਅਰਦਾਸ ਕਰੂੰਗਾ, ਸਿਰ ਝੁਕਾਊਂਗਾ ਹਮੇਸ਼ਾ ਦੀ ਤਰ੍ਹਾਂ ਵੀ ਇਹ ਇਹਨਾਂ ਨੂੰ ਦਿਨ ਦੁੱਗਣਾ ਰਾਤ ਚੌਗਣਾ ਤਰੱਕੀ ਇਸ ਕੰਮ ਦੇ ਵਿੱਚ ਪੂਰਾ ਮਤਲਬ ਸਹਿਯੋਗ ਦੇਣ, ਇਸ ਕੰਮ ਨੂੰ ਸਿਰੇ ਲੱਗਣ ਲਾ ਦੇਣ।
ਜੈ ਸ਼੍ਰੀ
ਸਿਆਪਤੀ ਰਾਮਚੰਦਰ ਮਹਾਰਾਜ ਕੀ।
ਕੀ ਨਾਂ ਜੀ?
ਰੂਪਮ ਗੰਭੀਰ ਜੀ।
ਅ, ਗੰਭੀਰ ਸਾਹਿਬ, ਅੱਜ ਮੀਟਿੰਗ ਵਿੱਚ ਆਏ ਹੋ ਤੇ ਕੀ ਡਿਸੀਜਨ ਲਿੱਤਾ ਗਿਆ ਜਿਹੜੀ ਵੀਹ ਤਰੀਕ ਨੂੰ ਸ਼ੋਭਾ ਯਾਤਰਾ ਨਿਕਲ ਰਹੀ ਹੈ?
ਹਾਂਜੀ, ਵੀਹ ਤਰੀਕ ਨੂੰ ਜੀ ਸ਼ੋਭਾ ਯਾਤਰਾ ਨਿਕਲ ਰਹੀ ਹੈ ਜੀ, ਜੋ ਆਪਣੀ ਦੁਰਗਾ ਮੰਦਿਰ ਤੋਂ ਇੱਕ ਵਜੇ ਸਟਾਰਟ ਹੋਣੀ ਹੈ, ਜਿਹਦੇ ਵਿੱਚ ਤੁਹਾਨੂੰ ਬਹੁਤ ਸੁੰਦਰ ਸੁੰਦਰ ਝਲਕੀਆਂ ਦੇਖਣ ਨੂੰ ਮਿਲਣਗੀਆਂ ਜੀ ਸ਼੍ਰੀ ਰਾਮ ਜੀ ਦੀਆਂ। ਹਰੇ ਰਾਮਾ ਹਰੇ ਕ੍ਰਿਸ਼ਨਾ ਬੈਂਡ ਅਤੇ ਹੋਰ ਵੀ ਤੁਹਾਨੂੰ ਅਲੱਗ ਅਲੱਗ ਤਰ੍ਹਾਂ ਦੇ ਲੰਗਰ, ਬਹੁਤ ਹੀ ਵਧੀਆ ਸ਼ਹਿਰ ਨੂੰ ਸਜਾਇਆ ਜਾ ਰਿਹਾ ਜੀ। ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਇੱਕ ਵਜੇ ਹੁੰਮ ਹੁਮਾ ਕੇ ਦੁਰਗਾ ਮੰਦਿਰ ਤੋਂ ਇਹ ਸ਼ੋਭਾ ਯਾਤਰਾ ਸਟਾਰਟ ਹੋਣੀ ਹੈ ਜੀ। ਹੁੰਮ ਹੁਮਾ ਕੇ ਪਹੁੰਚੋ ਜੀ ਅਤੇ ਇਸ ਸ਼ੋਭਾ ਯਾਤਰਾ ਨੂੰ ਹੋਰ ਚੰਨ ਚਾਰ ਲਾਓ ਜੀ। ਧੰਨਵਾਦ ਜੀ।
ਬਾਈ ਤਰੀਕ ਨੂੰ ਲੈ ਕੇ ਕੀ ਪ੍ਰੋਗਰਾਮ ਰੱਖਿਆ ਗਿਆ ਜੀ?
ਬਾਈ ਤਰੀਕ ਨੂੰ ਜੀ ਲੰਗਰ ਲਗਾ ਰਹੇ ਹਾਂ ਜੀ ਅਤੇ ਬਹੁਤ ਵਧੀਆ ਮਾਹੌਲ ਹੈ ਜੀ। ਹਾਂਜੀ, ਠੀਕ ਹੈ ਜੀ।